ਆਹ ਇੱਕ ਘਰ ਵਾਲੀ ਦੀ ਘਟੀਆ ਕਰਤੂਤ ਦੇਖੋ, ਜਿਹਨੇ ਪਹਿਲਾਂ ਆਪਣੇ ਪਤੀ ਦੇ ਟੁਕੜੇ ਟੁਕੜੇ ਕਰਵਾਏ, ਫਿਰ ਉਹਨਾਂ ਨੂੰ ਡਰੰਮ ਦੇ ਵਿੱਚ ਭਰਿਆ ਤੇ ਉੱਪਰ ਸੀਮੈਂਟ ਦਾ ਘੋਲ ਪਾ ਦਿੱਤਾ ਤਾਂ ਕਿ ਕਿਸੇ ਨੂੰ ਪਤਾ ਤੱਕ ਨਾ ਲੱਗੇ ਕਿ ਆਹ ਇਹਦੇ ਘਰ ਵਾਲੇ ਦੀ ਲਾਸ਼ ਆ, ਉਹਦੀ ਕੋਈ ਸਮੈਲ ਨਾ ਆਵੇ ਤਾਂ ਕਿਸੇ ਨੂੰ ਉਹਦੇ ਉੱਪਰ ਸ਼ੱਕ ਨਾ ਹੋਵੇ। ਤੇ ਇੱਥੋਂ ਤੱਕ ਕਿ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਕਤਲ ਕਰਵਾਇਆ ਤੇ ਕਤਲ ਕਰਵਾ ਕੇ ਖੁਦ ਸ਼ਿਮਲੇ ਘੁੰਮਣ ਚਲੀ ਗਈ। ਇਹ ਖਬਰ ਮੇਰਠ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਮੁੰਡਾ ਜਿਹੜਾ ਮਾਰਚੈਂਟ ਨੇਵੀ ਵਿੱਚ ਜੌਬ ਕਰਦਾ ਸੀ, ਜਿਹਨੇ ਪਿਛਲੇ ਸਮੇਂ ਵਿੱਚ ਲਵ ਮੈਰਿਜ ਕਰਵਾਈ ਸੀ, ਲੰਡਨ ਤੋਂ ਬੜੀ ਹੀ ਖੁਸ਼ੀ ਦੇ ਨਾਲ ਆਪਣੇ ਘਰ ਵਾਲੀ ਦਾ ਜਨਮ ਦਿਨ ਮਨਾਉਣ ਵਾਸਤੇ 4 ਤਰੀਕ ਨੂੰ ਇੰਡੀਆ ਆਇਆ। ਜਦੋਂ ਉਹ ਇੰਡੀਆ ਆਪਣੇ ਘਰ ਆਉਂਦਾ ਏ ਤਾਂ ਘਰ ਵਾਲੀ ਦਾ ਕਿਸੇ ਹੋਰ ਨਾਲ ਹੀ ਪ੍ਰੇਮ ਪ੍ਰਸੰਗ ਹੋ ਜਾਂਦਾ, ਹੋਰ ਕਿਸੇ ਨਾਲ ਹੀ ਪਿਆਰ ਦੀਆਂ ਪੀਂਘਾਂ ਪਾ ਲੈਂਦੀ ਆ ਉਹ। ਤਾਂ ਉਹ ਆਪਣੇ ਉਸ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰਵਾ ਦਿੰਦੀ ਆ ਤੇ ਉਹਦੀ ਲਾਸ਼ ਨੂੰ ਟੁਕੜੇ ਟੁਕੜੇ ਕਰਕੇ ਇੱਕ ਡਰੰਮ ਦੇ ਵਿੱਚ ਭਰ ਕੇ ਉਹਦੇ ਉੱਪਰ ਸੀਮੈਂਟ ਦਾ ਘੋਲ ਪਵਾ ਦਿੰਦੀ ਆ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਉਹਦੇ ਘਰ ਵਾਲੇ ਦੀ ਲਾਸ਼ ਆ, ਐਵੇਂ ਹੀ ਲਾਸ਼ ਗਲ ਸੜ ਜਾਵੇ ਤਾਂ ਉਹਦੀ ਕਿਸੇ ਨੂੰ ਸਮੈਲ ਵੀ ਨਾ ਆਵੇ। ਤਾਂ ਖੁਦ ਉਹ ਘੁੰਮਣ ਚਲੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇਸ ਜੋੜੇ ਦੀ ਇੱਕ 5 ਸਾਲ ਦੀ ਬੱਚੀ ਵੀ ਸੀ, ਬੇਟੀ ਵੀ ਸੀ, ਜਿਹਨੂੰ ਉਹ ਔਰਤ ਆਪਣੇ ਮਾਪਿਆਂ ਘਰੇ ਛੱਡ ਜਾਂਦੀ ਆ ਤੇ ਆਪ ਆਪਣੇ ਪ੍ਰੇਮੀ ਦੇ ਨਾਲ ਸ਼ਿਮਲੇ ਘੁੰਮਣ ਚਲੀ ਜਾਂਦੀ ਆ। ਜਦੋਂ ਸੌਰਵ ਦੇ ਘਰ ਵਾਲਿਆਂ ਨੂੰ, ਜਿਹੜੇ ਮੁੰਡੇ ਦਾ ਕਤਲ ਕੀਤਾ ਗਿਆ ਉਹਦਾ ਨਾਂ ਸੌਰਵ ਦੱਸਿਆ ਜਾ ਰਿਹਾ, ਜਿਹੜਾ ਉਸ ਲੜਕੀ ਦਾ ਨਾਮ ਮੁਸਕਾਨ ਦੱਸਿਆ ਜਾ ਰਿਹਾ ਤੇ ਜਿਹੜਾ ਉਹਦਾ ਪ੍ਰੇਮੀ ਆ ਉਹਦਾ ਨਾਮ ਸਾਹਿਲ ਦੱਸਿਆ ਜਾ ਰਿਹਾ। ਤਾਂ ਜਦੋਂ ਸੌਰਵ ਦੇ ਘਰਦਿਆਂ ਨੂੰ ਸੌਰਵ ਦਾ ਕੁਝ ਪਤਾ ਨਹੀਂ ਲੱਗਦਾ, ਫੋਨ ਨਹੀਂ ਲੱਗਦਾ, ਉਹਦੀ ਗੱਲਬਾਤ ਨਹੀਂ ਹੁੰਦੀ, ਤਾਂ ਉਹ ਪੁਲਿਸ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਦਰਜ ਕਰਵਾਉਂਦੇ ਆ। ਜਦੋਂ ਪੁਲਿਸ ਉਹ ਇਸ ਮਾਮਲੇ ਦੀ ਪੜਤਾਲ ਕਰਦੀ ਆ ਤਾਂ ਹੌਲੀ-ਹੌਲੀ ਪੁਲਿਸ ਉਹਦੇ ਘਰ ਵਾਲੀ ਨੂੰ ਫੜ ਲੈਂਦੀ ਆ। ਪਹਿਲਾਂ ਤਾਂ ਜਿਹੜੀ ਉਹ ਮੁਸਕਾਨ ਸੀ ਪੁਲਿਸ ਨੂੰ ਘੁਮਾਉਂਦੀ ਫਿਰਾਉਂਦੀ ਰਹੀ, ਸੱਚ ਦੱਸਦੀ ਨਹੀਂ, ਤਾਂ ਕਾਫੀ ਟਾਈਮ ਉਹ ਪੁਲਿਸ ਦਾ ਇਦਾਂ ਹੀ ਖਰਾਬ ਕਰਦੀ ਆ। ਤਾਂ ਹੌਲੀ-ਹੌਲੀ ਜਾ ਕੇ ਜਦੋਂ ਪੁਲਿਸ ਉਹਦੇ ਨਾਲ ਸਖਤੀ ਵਰਤਦੀ ਆ ਤਾਂ ਫਿਰ ਉਹ ਪੂਰੇ ਰਾਜ ਤੋਂ ਪਰਦਾ ਉਠਾ ਦਿੰਦੀ ਆ। ਫਿਰ ਉਹ ਦੱਸਦੀ ਆ ਕਿ ਮੈਂ ਤੇ ਮੇਰੇ ਪ੍ਰੇਮੀ ਨੇ ਰਲ ਕੇ ਜਿਹੜਾ ਇਹ ਸੌਰਵ ਸੀ ਉਹਦਾ ਕਤਲ ਕਰ ਦਿੱਤਾ, ਤਾਂ ਕਤਲ ਕਰਕੇ ਉਹਦੀ ਲਾਸ਼ ਨੂੰ ਅਸੀਂ ਇੱਕ ਡਰੰਮ ਦੇ ਵਿੱਚ ਭਰ ਦਿੱਤਾ ਤੇ ਉੱਤੇ ਸੀਮੈਂਟ ਦਾ ਘੋਲ ਪਾ ਦਿੱਤਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ, ਕਿਸੇ ਨੂੰ ਪਹਿਚਾਣ ਨਾ ਹੋ ਸਕੇ ਕਿ ਇਹ ਜਿਹੜੀ ਲਾਸ਼ ਆ ਇਹ ਸੌਰਵ ਦੀ ਆ। ਤਾਂ ਜਦੋਂ ਪੁਲਿਸ ਉਸ ਘਰ ਵਾਲੀ ਨੂੰ ਉੱਥੇ ਲੈ ਕੇ ਜਾਂਦੇ ਆ ਕਿ ਦੱਸ ਉਹ ਡਰੰਮ ਪਿਆ ਕਿੱਥੇ ਆ, ਤਾਂ ਫਿਰ ਪੁਲਿਸ ਜਿਹੜੀ ਉਹ ਲਾਸ਼ ਆ, ਉਹ ਜਿਹੜੇ ਟੁਕੜੇ ਟੁਕੜੇ ਹੁੰਦੇ ਆ ਲਾਸ਼ ਦੇ, ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਆ, ਉਹ ਡਰੰਮ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਆ। ਦੱਸਿਆ ਜਾ ਰਿਹਾ ਕਿ ਕਾਫੀ ਸੰਭਾਲ ਸੰਭਾਲ ਕੇ ਪੁਲਿਸ ਵੱਲੋਂ ਉਹ ਟੁਕੜੇ, ਉਹ ਡਰੰਮ ਲਿਜਾਇਆ ਗਿਆ ਤਾਂ ਕਿ ਜਿਹੜਾ ਇਹਨਾਂ ਟੁਕੜਿਆਂ ਦਾ ਪੋਸਟਮਾਰਟਮ ਕਰਵਾਇਆ ਜਾ ਸਕੇ। ਦੂਜੇ ਪਾਸੇ ਸੌਰਵ ਦੇ ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਸਾਡਾ ਮੁੰਡਾ ਜਿਹੜਾ ਮਾਰਚੈਂਟ ਨੇਵੀ ਵਿੱਚ ਜੌਬ ਕਰਦਾ ਸੀ, ਇੰਨੀ ਖੁਸ਼ੀ-ਖੁਸ਼ੀ ਜਿਹਨੇ ਲਵ ਮੈਰਿਜ ਕਰਵਾਈ ਸੀ ਇਸ ਔਰਤ ਦੇ ਨਾਲ, ਇੰਨਾ ਪਿਆਰ ਕਰਦਾ ਸੀ ਆਪਣੇ ਘਰ ਵਾਲੀ ਨੂੰ, ਕਿੰਨੀਆਂ ਖੁਸ਼ੀਆਂ ਖੇੜਿਆਂ, ਕਿੰਨੀਆਂ ਉਮੀਦਾਂ ਉਮੰਗਾਂ ਲੈ ਕੇ ਉਹ ਉਹਦਾ ਜਨਮ ਦਿਨ ਮਨਾਉਣ ਆਇਆ ਸੀ, ਪਰ ਉਹਨੂੰ ਵਿਚਾਰੇ ਨੂੰ ਇੰਨਾ ਅਹਿਸਾਸ ਤੱਕ ਨਹੀਂ ਸੀ ਕਿ ਮੇਰੇ ਘਰ ਵਾਲੀ ਮੇਰੇ ਨਾਲ ਇੰਨਾ ਘਟੀਆ ਕਰਤੂਤ ਕਰੂਗੀ ਕਿ ਮੇਰੀ ਜਾਨ ਦੀ ਹੀ ਦੁਸ਼ਮਣ ਬਣ ਬੈਠੀ ਆ ਉਹ, ਮੇਰੀ ਜਾਨ ਹੀ ਲੈ ਲਈ ਜਾਊਗੀ। ਤਾਂ ਘਰਦਿਆਂ ਦਾ ਜਿਹੜਾ ਹੈਗਾ ਰੋ ਰੋ ਕੇ ਬੁਰਾ ਹਾਲ ਆ। ਬੇਹੱਦ ਘਟੀਆ ਕਰਤੂਤ ਇਸ ਔਰਤ ਦੀ ਕਹੀ ਜਾ ਸਕਦੀ ਆ ਕਿ ਜਦੋਂ ਉਹਦਾ ਪਤੀ ਉਹਨੂੰ ਇੰਨਾ ਪਿਆਰ ਕਰਦਾ ਸੀ, ਫਿਰ ਵੀ ਉਹਨੇ ਇੰਨੀ ਘਟੀਆ ਕਰਤੂਤ ਕੀਤੀ ਆ ਕਿ ਉਹਦੀ ਲਾਲਸਾ ਖਤਮ ਨਹੀਂ ਹੋਈ ਤੇ ਕਿਸੇ ਹੋਰ ਮੁੰਡੇ ਦੇ ਪ੍ਰੇਮ ਪਿਆਰ ਦੇ ਵਿੱਚ ਪੈ ਕੇ, ਪ੍ਰੇਮ ਪਿਆਰ ਤਾਂ ਖੈਰ ਇਹਨੂੰ ਕਿਹਾ ਨਹੀਂ ਜਾ ਸਕਦਾ, ਹਵਸ ਹੀ ਕਿਹਾ ਜਾ ਸਕਦਾ, ਤਾਂ ਉਹਦੇ ਇਸ਼ਕ ਵਿੱਚ, ਉਹਦੀ ਹਵਸ ਵਿੱਚ ਅੰਨ੍ਹੀ ਹੋ ਕੇ ਉਹਨੇ ਆਪਣੇ ਘਰ ਵਾਲੇ ਨੂੰ ਮਾਰ ਮੁਕਾਇਆ ਤੇ ਨਾਲ ਹੀ ਉਹਦੀ ਜਿਹੜੀ ਮਾਸੂਮ 5 ਸਾਲਾਂ ਦੀ ਬੱਚੀ ਸੀ, ਬੇਟੀ ਸੀ, ਉਹਦਾ ਵੀ ਨਹੀਂ ਸੋਚਿਆ ਕਿ ਮੈਂ ਉਹਦੇ ਪਿਓ ਨਾਲ ਕੀ ਕਰਤੂਤ ਕਰਨ ਜਾ ਰਹੀ ਹਾਂ। ਜੇਕਰ ਉਹਨੂੰ ਇੰਨੀ ਹੀ ਤਕਲੀਫ ਸੀ ਆਪਣੇ ਘਰ ਵਾਲੇ ਤੋਂ, ਤਾਂ ਉਹ ਤਲਾਕ ਦੇ ਦਿੰਦੀ, ਕੋਈ ਹੋਰ ਰਾਹ ਕੱਢਿਆ ਜਾ ਸਕਦਾ ਸੀ। ਜੇਕਰ ਉਹ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ, ਆਪਣੇ ਪ੍ਰੇਮੀ ਨਾਲ ਰਹਿਣਾ ਚਾਹੁੰਦੀ ਸੀ, ਇਸ ਤਰੀਕੇ ਕਿਸੇ ਦੂਸਰੇ ਇਨਸਾਨ ਦੀ ਜਾਨ ਲੈ ਲੈਣੀ ਬੇਹੱਦ ਘਟੀਆ ਕਰਤੂਤ ਹੀ ਕਹੀ ਜਾ ਸਕਦੀ ਆ ਉਸ ਔਰਤ ਦੀ ਤੇ ਨਾਲ ਹੀ ਉਹਦਾ ਜਿਹੜਾ ਪ੍ਰੇਮੀ ਆ, ਜਿਹੜੇ ਇੱਥੋਂ ਤੱਕ ਗਿਰ ਸਕਦੇ ਨੇ ਇਨਸਾਨ ਕਿ ਦੂਜੇ ਦੀ ਜਾਨ ਲੈਣ ਤੱਕ ਚਲੇ ਜਾਂਦੇ ਨੇ। ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਗੱਲ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਮਿਹਰਬਾਨੀ।